ਅੱਜ ਆਪਾਂ ਬਣਾਵਾਂਗੇ ਬੇਸਣ ਦੇ ਲੱਡੂ ਬਾਜ਼ਾਰ ਵਰਗੇ, ਬਿਲਕੁਲ ਦਾਣੇਦਾਰ, ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੇ ਨੇ। ਇਸ ਤਰ੍ਹਾਂ ਬਣਾਉਂਗੇ ਤਾਂ ਬਿਲਕੁਲ ਪੂਰੇ ਪੂਰੇ ਨਾਪ ਦੇ ਨਾਲ ਇਹ ਲੱਡੂ ਬਣਾਵਾਂਗੇ। ਜਿਹੜਾ ਵੀ ਬਣਾਊਗਾ ਬਿਲਕੁਲ ਪਰਫੈਕਟ ਬਣਾ ਕੇ ਤਿਆਰ ਕਰੂਗਾ। ਜਿਹਨੇ ਪਹਿਲੀ ਵਾਰ ਬਣਾਉਣੇ ਨੇ ਉਹ ਵੀ ਇੰਨੇ ਜ਼ਿਆਦਾ ਟੇਸਟੀ ਲੱਡੂ ਬਣਾ ਕੇ ਤਿਆਰ ਕਰ ਸਕਦਾ ਹੈ ਤੇ ਬਿਲਕੁਲ ਆਸਾਨ ਤਰੀਕੇ ਦੇ ਨਾਲ ਬਣਾਵਾਂਗੇ ਤੇ ਬਹੁਤਾ ਜ਼ਿਆਦਾ ਸਮਾਨ ਆਪਾਂ ਨੂੰ ਨਹੀਂ ਚਾਹੀਦਾ ਹੈਗਾ ਨਾ ਲੱਡੂਆਂ ਨੂੰ ਬਣਾਉਣ ਲਈ। ਇੰਨੇ ਜ਼ਿਆਦਾ ਸੌਫਟ ਬਣਦੇ ਨੇ ਕਿ ਮੂੰਹ 'ਚ ਜਾਂਦੇ ਹੀ ਘੁਲ ਜਾਣਗੇ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਰਹਿੰਦੀ ਹਾਂ ਨਵੀਂ ਨਵੀਂ ਰੈਸਪੀਜ਼। ਨਵੀਂ ਰੈਸਪੀਜ਼ ਦੇਖਣ ਲਈ ਇਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਦੀ ਨਾਲ ਘੰਟੀ ਵਾਲਾ ਬਟਨ ਦਬਾ ਲਿਆ ਕਰੋ ਤਾਂ ਕਿ ਹਰ ਇੱਕ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ।
ਇਹਨਾਂ ਬੇਸਣ ਦੇ ਦਾਣੇਦਾਰ ਲੱਡੂਆਂ ਨੂੰ ਬਣਾਉਣ ਲਈ ਸਾਨੂੰ ਕੀ ਕੀ ਚਾਹੀਦਾ ਹੈ ਉਹ ਵੀ ਆਪਾਂ ਦੇਖ ਲੈਂਦੇ ਹਾਂ। ਸਭ ਤੋਂ ਪਹਿਲਾਂ ਸਾਨੂੰ ਬੇਸਣ ਹੀ ਚਾਹੀਦਾ ਹੈ। ਆਪਾਂ ਡੇਢ ਕੌਲੀ ਬੇਸਣ ਦੀ ਲਈ ਆ ਤੇ ਅੱਧੀ ਕੌਲੀ ਤੋਂ ਉੱਪਰ ਥੋੜ੍ਹੀ ਜਿਹੀ ਆਪਾਂ ਸੂਜੀ ਲਈ ਆ ਤੇ ਇੱਕ ਕੌਲੀ ਆਪਾਂ ਘਿਓ ਦੀ ਲਈ ਆ। ਇਹਦੇ ਵਿੱਚੋਂ ਥੋੜ੍ਹਾ ਜਿਹਾ ਘਿਓ ਆਪਾਂ ਜਿਹੜਾ ਬਚਾ ਲਵਾਂਗੇ, ਮਤਲਬ ਪੌਣੀ ਕੁ ਕੌਲੀ ਆਪਾਂ ਜਿਹੜੀ ਘਿਓ ਦੀ ਆ ਪਾ ਲਵਾਂਗੇ। ਦੂਜੀ ਸਾਈਡ ਤੇ ਕੜਾਈ ਆ ਜਿਹੜੀ ਉਹ ਆਪਾਂ ਰੱਖ ਲਈ ਆ, ਖੁੱਲ੍ਹੀ ਕੜਾਈ ਲੈ ਲਵਾਂਗੇ। ਇਹਦੇ ਵਿੱਚ ਪੌਣੀ ਕੌਲੀ ਘਿਓ ਦੀ ਆਪਾਂ ਐਡ ਕਰ ਦਿੱਤੀ ਆ ਤੇ ਦੋ ਚਾਰ ਚਮਚ ਆਪਾਂ ਉਸ ਕੌਲੀ ਦੇ ਵਿੱਚੋਂ ਘਿਓ ਦੇ ਬਚਾ ਲਏ ਆ, ਕਿਉਂਕਿ ਇੰਨਾ ਘਿਓ ਥੋੜ੍ਹਾ ਜਿਹਾ ਜ਼ਿਆਦਾ ਰਹੂਗਾ। ਜੇ ਤੁਹਾਨੂੰ ਬਾਅਦ ਚ ਲੋੜ ਲੱਗੂਗੀ ਤਾਂ ਬਾਅਦ 'ਚ ਜਿਹੜਾ ਤੁਸੀਂ ਐਡ ਕਰ ਲਿਓ। ਡੇਢ ਕੌਲੀ ਬੇਸਣ ਦੀ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ। ਘਿਓ ਨੂੰ ਆਪਾਂ ਜਿਹੜਾ ਗਰਮ ਕਰ ਲਿਆ ਸੀਗਾ ਤੇ ਬਾਅਦ ਦੇ ਵਿੱਚ ਆਪਾਂ ਇਹਨੂੰ ਮੀਡੀਅਮ ਫਲੇਮ ਤੇ ਕਰ ਲਵਾਂਗੇ। ਤੁਸੀਂ ਜਦੋਂ ਵੀ ਲੱਡੂ ਬਣਾਉਣੇ ਨੇ ਤਾਂ ਮੀਡੀਅਮ ਫਲੇਮ ਤੇ ਹੀ ਬੇਸਣ ਨੂੰ ਪਕਾਉਣਾ ਹੈ, ਫਿਰ ਵਧੀਆ ਪੱਕ ਕੇ ਤਿਆਰ ਹੋਊਗਾ ਤੇ ਬੇਸਣ ਆ ਜਿਹੜਾ ਤੁਹਾਡੇ ਲੱਡੂ ਆ ਕਾਲਸਦੇ ਵੀ ਨਹੀਂ ਹੋਣਗੇ। ਪਹਿਲਾਂ ਵਾਲਾ ਬੇਸਣ ਮਿਕਸ ਕਰਨ ਤੋਂ ਬਾਅਦ ਆਪਾਂ ਜਿਹੜੀ ਅੱਧੀ ਕੌਲੀ ਸੀਗੀ ਉਹ ਵੀ ਬੇਸਣ ਦੀ ਪਾ ਦਿੱਤੀ ਆ। ਹਜੇ ਆਪਾਂ ਸੂਜੀ ਨਹੀਂ ਪਾਵਾਂਗੇ, ਹਜੇ ਆਪਾਂ ਇਕੱਲੇ ਬੇਸਣ ਨੂੰ ਹੀ ਪਕਾਉਣਾ ਹੈ, ਕਿਉਂਕਿ ਸੂਜੀ ਆ ਜਿਹੜੀ ਜਲਦੀ ਪੱਕ ਜਾਂਦੀ ਆ, ਫਿਰ ਉਹ ਜ਼ਿਆਦਾ ਪੱਕ ਜੂਗੀ ਤੇ ਟੇਸਟ ਆ ਜਿਹੜਾ ਲੱਡੂਆਂ ਦਾ ਉਹ ਵਧੀਆ ਨਹੀਂ ਆਉਂਦਾ ਹੈਗਾ। ਤੇ ਇਹਨੂੰ ਆਪਾਂ ਲਗਾਤਾਰ ਚਲਾਉਂਦੇ ਹੋਏ ਬਿਲਕੁਲ ਲੋ ਫਲੇਮ ਤੇ ਆ ਜਿਹੜਾ ਭੁੰਨ ਲਵਾਂਗੇ। ਪਹਿਲਾਂ ਪਹਿਲਾਂ ਤੁਹਾਨੂੰ ਲੱਗੂਗਾ ਕਿ ਘੀ ਘੱਟ ਆ, ਤੁਸੀਂ ਘੀ ਹੋਰ ਨਹੀਂ ਪਾਉਣਾ ਹੈਗਾ, ਇੰਨਾ ਘੀ ਪਰਫੈਕਟ ਆ। ਜਦੋਂ ਜਦੋਂ ਇਹ ਪੱਕਦੇ ਜਾਣਗੇ ਬੇਸਣ ਘੀ ਛੱਡਦਾ ਜਾਊਗਾ ਤੇ ਬਿਲਕੁਲ ਇਹ ਸੌਫਟ ਹੋ ਜਾਊਗਾ। ਵੈਸੇ ਤਾਂ ਲੱਡੂਆਂ ਦੇ ਵਿੱਚ ਦੇਸੀ ਖੰਡ ਪੈਂਦੀ ਹੁੰਦੀ ਆ, ਪਰ ਤੁਸੀਂ ਚਾਹੋ ਦੇਸੀ ਖੰਡ ਨਹੀਂ ਹੈਗੀ ਤਾਂ ਚੀਨੀ ਨੂੰ ਬਿਲਕੁਲ ਬਰੀਕ ਪੀਸ ਕੇ ਉਹਨੂੰ ਛਾਣ ਕੇ ਉਹ ਵੀ ਪਾ ਸਕਦੇ ਹੋ। ਤੇ ਫਲੇਵਰ ਲਈ ਆਪਾਂ ਇਹਦੇ ਵਿੱਚ ਇੱਕ ਇਲਾਇਚੀ ਹੈ ਜਿਹੜੀ ਉਹ ਵੀ ਐਡ ਕਰ ਦਾਂਗੇ। ਤੁਸੀਂ ਚੀਨੀ ਨੂੰ ਪੀਸਣ ਤੋਂ ਬਾਅਦ ਜਿਹੜਾ ਛਾਣ ਜ਼ਰੂਰ ਲਿਓ ਤਾਂ ਕਿ ਇਹਦੇ ਵਿੱਚ ਕੋਈ ਵੀ ਕਣ ਨਾ ਰਹਿਣ ਤੇ ਲੱਡੂ ਆਪਣੇ ਬਿਲਕੁਲ ਵਧੀਆ ਬਣਨ। ਤੇ ਦੂਜੀ ਸਾਈਡ ਤੇ ਬੇਸਣ ਵੀ ਆਪਣਾ ਪੰਜਾਹ ਪਰਸੈਂਟ ਪੱਕ ਗਿਆ। ਉਸ ਟਾਈਮ ਤੇ ਆਪਾਂ ਇਹਦੇ ਵਿੱਚ ਅੱਧੀ ਕੌਲੀ ਤੋਂ ਥੋੜ੍ਹੀ ਜਿਹੀ ਉੱਪਰ ਆ ਜਿਹੜੀ ਸੂਜੀ ਲਈ ਸੀਗੀ ਉਹ ਵੀ ਪਾ ਦੇਵਾਂਗੇ। ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਤੇ ਇਹਨੂੰ ਵੀ ਬਿਲਕੁਲ ਲੋ ਫਲੇਮ ਤੇ ਆਪਾਂ ਲਗਾਤਾਰ ਚਲਾਉਂਦੇ ਹੋਏ ਜਿਹੜਾ ਪਕਾ ਲਵਾਂਗੇ। ਇੱਕਦਮ ਸੂਜੀ ਪਾਉਣ ਨਾਲ ਥੋੜ੍ਹਾ ਜਿਹਾ ਰੁੱਖਾ ਹੋ ਜਾਊਗਾ। ਜਿਵੇਂ ਜਿਵੇਂ ਇਹ ਪੱਕਦਾ ਜਾਊਗਾ ਉਵੇਂ ਉਵੇਂ ਸੂਜੀ ਤੇ ਬੇਸਣ ਆ ਜਿਹੜਾ ਘੀ ਛੱਡਦਾ ਰਹੂਗਾ। ਸੂਜੀ ਪਾਉਣ ਨਾਲ ਇੱਦਾਂ ਹੁੰਦਾ ਹੈ ਕਿ ਲੱਡੂ ਆ ਜਿਹੜੇ ਦਾਣੇਦਾਰ ਬਣਦੇ ਆ, ਜਿਵੇਂ ਕਿ ਆਪਾਂ ਬਾਜ਼ਾਰ 'ਚ ਪਾਉਂਦੇ ਹਾਂ, ਖਾਂਦੇ ਹਾਂ।
ਬਣ ਤਾਂ ਇਕੱਲੇ ਬੇਸਣ ਦੇ ਵੀ ਜਾਂਦੇ ਆ, ਪਰ ਉਹ ਦਾਣੇਦਾਰ ਨਹੀਂ ਬਣਦੇ ਹੈਗੇ, ਫਿਰ ਮੂੰਹ 'ਚ ਜਾ ਕੇ ਚਿਪਕ ਜੇ ਜਾਂਦੇ ਆ। ਇਸ ਤਰ੍ਹਾਂ ਦੇ ਲੱਡੂ ਆ ਜਿਹੜੇ ਮੂੰਹ 'ਚ ਜਾ ਕੇ ਚਿਪਕਦੇ ਨਹੀਂ ਹੈਗੇ। ਲੱਡੂਆਂ ਦਾ ਪੀਲਾ ਰੰਗ ਆ ਜਿਹੜਾ ਆਪਾਂ ਪਾ ਦੇਵਾਂਗੇ। ਪੰਜ ਸੱਤ ਚੁਟਕੀਆਂ ਜਿਹੜੀਆਂ ਹੈਗੀਆਂ ਨੇ ਰੰਗ ਦੀਆਂ ਪਾਈਆਂ ਨੇ। ਜੇ ਤੁਹਾਨੂੰ ਘੱਟ ਲੱਗਦਾ ਹੈ ਤਾਂ ਤੁਸੀਂ ਥੋੜ੍ਹਾ ਜਿਹਾ ਹੋਰ ਐਡ ਕਰ ਲਓ, ਪਰ ਇੱਕਦਮ ਤੁਸੀਂ ਰੰਗ ਐਡ ਨਾ ਕਰਿਓ ਜ਼ਿਆਦਾ ਕਿ ਤੁਹਾਨੂੰ ਫਿੱਕਾ ਲੱਗਦਾ ਹੈ, ਕਿਉਂਕਿ ਇਹਨੇ ਬਾਅਦ 'ਚ ਥੋੜ੍ਹਾ ਜਿਹਾ ਡਾਰਕ ਹੋ ਜਾਣਾ। ਜਿਵੇਂ ਜਿਵੇਂ ਪੱਕਦਾ ਜਾਊਗਾ ਬੇਸਣ, ਕਲਰ ਚੇਂਜ ਹੁੰਦਾ ਜਾਊਗਾ, ਇਹਦਾ ਰੰਗ ਗੂੜਾ ਹੋ ਜਾਊਗਾ। ਹਜੇ ਆ ਜਿਹੜਾ ਪੱਕ ਰਿਹਾ ਹੈ ਬੇਸਣ, ਜਿਵੇਂ ਜਿਵੇਂ ਇਹ ਪੱਕਦਾ ਜਾਊਗਾ, ਹੌਲਾ ਹੁੰਦਾ ਜਾਊਗਾ ਬੇਸਣ, ਬਿਲਕੁਲ ਬਿਲਕੁਲ ਮੁਲਾਇਮ ਹੋ ਜਾਊਗਾ ਤੇ ਬਿਲਕੁਲ ਹੌਲਾ ਹੋ ਜਾਊਗਾ। ਤੇ ਸਾਰੇ ਟਾਈਮ ਗੈਸ ਦੀ ਫਲੇਮ ਬਿਲਕੁਲ ਲੋ ਰੱਖਣੀ ਆ, ਹਾਈ ਫਲੇਮ ਨਹੀਂ ਰੱਖਣੀ ਹੈਗੀ। ਲੋ ਫਲੇਮ ਤੇ ਜਿੰਨਾ ਤੁਸੀਂ ਪਕਾਓਗੇ ਬੇਸਣ ਦੇ ਲੱਡੂ ਉਨੇ ਹੀ ਜ਼ਿਆਦਾ ਟੇਸਟੀ ਬਣਨਗੇ। ਤੁਸੀਂ ਕਿਸੇ ਵੀ ਤਿਉਹਾਰ ਤੇ ਜਾਂ ਉੱਦਾਂ ਤੁਹਾਡਾ ਮਿੱਠਾ ਖਾਣ ਦਾ ਮਨ ਕਰੇ, ਉਸ ਟਾਈਮ ਤੇ ਤੁਸੀਂ ਇਹ ਲੱਡੂ ਆ ਜਿਹੜੇ ਬਣਾ ਕੇ ਖਾ ਸਕਦੇ ਹੋ। ਬੇਸਣ ਤੇ ਲੱਡੂ ਬਣਾਉਣੇ ਸਭ ਤੋਂ ਜ਼ਿਆਦਾ ਆਸਾਨ ਆ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੇ ਨੇ। ਪੂਰਾ ਨਾਪ ਐਨ ਪਰਫੈਕਟ ਆ। ਇਸ ਤਰ੍ਹਾਂ ਇੰਨੇ ਨਾਪ ਦੇ ਨਾਲ ਬਣਾਉਂਗੇ ਤੇ ਬਿਲਕੁਲ ਪਰਫੈਕਟ ਹੋਊਗਾ। ਤੁਸੀਂ ਦੇਖ ਸਕਦੇ ਹੋ ਨੇ ਬੇਸਣ ਨੇ ਘੀ ਵੀ ਛੱਡਤਾ ਤੇ ਕਲਰ ਵੀ ਹੈ ਬਿਲਕੁਲ ਇਹਦਾ ਚੇਂਜ ਹੋ ਗਿਆ। ਜੇ ਤੁਸੀਂ ਥੋੜੇ ਲਾਲ ਜੇ ਰੱਖਣਾ ਚਾਹੁੰਦੇ ਹੋ ਤਾਂ ਬੇਸਣ ਨੂੰ ਥੋੜਾ ਜਿਹਾ ਵੱਧ ਪਕਾ ਲਓ, ਜੇ ਪੀਲੇ ਜੇ ਰੱਖਣਾ ਚਾਹੁੰਦੇ ਹੋ ਤਾਂ ਇੰਨਾ ਕੁ ਬੇਸਣ ਆ ਕਾਫੀ ਆ ਪਕਾਉਣ ਤੋਂ ਬਾਅਦ। ਤੇ ਇਸ ਤਰ੍ਹਾਂ ਜਦੋਂ ਇਹ ਬਿਲਕੁਲ ਠੰਡਾ ਹੋ ਗਿਆ, ਹੱਥ ਲੱਗਣ ਜੋਗਾ ਹੋ ਗਿਆ, ਉਸ ਟਾਈਮ ਤੇ ਆਪਾਂ ਇਹਦੇ ਵਿੱਚ ਖੰਡ ਜਾਂ ਫਿਰ ਚੀਨੀ ਪਾਉਣੀ ਆ। ਪਹਿਲਾਂ ਨਹੀਂ ਪਾਉਣੀ ਹੈਗੀ, ਨਹੀਂ ਤਾਂ ਫਿਰ ਪਿਘਲ ਜੂਗੀ ਤੇ ਢਿੱਲੇ ਢਿੱਲੇ ਲੱਡੂ ਤੁਹਾਡੇ ਬਣ ਜਾਣਗੇ। ਫਲੇਵਰ ਲਈ ਆਪਾਂ ਇਹਦੇ ਵਿੱਚ ਇਲਾਇਚੀ ਹੈ ਜਿਹੜੀ ਉਹ ਐਡ ਕਰ ਦਿੱਤੀ ਸੀ ਤੇ ਇੱਕ ਕੌਲੀ ਦੇਸੀ ਖੰਡ ਜਾਂ ਫਿਰ ਬੂਰਾ ਤੁਸੀਂ ਕਹਿੰਦੇ ਹੋ, ਉਹ ਆਪਾਂ ਇਹਦੇ ਵਿੱਚ ਐਡ ਕਰ ਲਵਾਂਗੇ। ਚੀਨੀ ਵੀ ਮੈਂ ਤੁਹਾਨੂੰ ਦੱਸਿਆ ਤੁਸੀਂ ਐਡ ਕਰ ਸਕਦੇ ਹੋ, ਉਹ ਵੀ ਇਸੇ ਟਾਈਮ ਤੇ ਹੈ ਜਿਹੜੀ ਐਡ ਕਰਨੀ ਆ। ਸਾਰੇ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਆਪਾਂ ਨੂੰ ਹੋਰ ਘਿਓ ਦੀ ਜ਼ਰੂਰਤ ਨਹੀਂ ਪਈ ਹੈਗੀ, ਇਸ ਲਈ ਆਪਾਂ ਹੋਰ ਘਿਓ ਨਹੀਂ ਪਾਇਆ ਹੈਗਾ। ਜੇ ਤੁਹਾਨੂੰ ਬਾਅਦ ਦੇ ਵਿੱਚ ਲੱਗਦਾ ਹੈ ਕਿ ਲੱਡੂ ਨਹੀਂ ਵੱਟੇ ਜਾ ਰਹੇ ਹੈਗੇ, ਰੁੱਖਾ ਹੈ ਤੁਹਾਡਾ ਜਿਹੜਾ ਸਾਰਾ ਮਿਕਸਚਰ ਆ, ਤਾਂ ਫਿਰ ਤੁਸੀਂ ਥੋੜ੍ਹਾ ਜਿਹਾ ਘਿਓ ਇਹਦੇ ਵਿੱਚ ਹੋਰ ਐਡ ਕਰ ਲਓ। ਪਹਿਲਾਂ ਤੁਸੀਂ ਲੱਡੂ ਵੱਟ ਕੇ ਦੇਖ ਲਓ, ਬਿਲਕੁਲ ਪਰਫੈਕਟ ਵੱਟੇ ਜਾਣਗੇ। ਇਸ ਤਰ੍ਹਾਂ ਆਪਾਂ ਹੱਥ ਦੇ ਨਾਲ ਇਹਨੂੰ ਮਿਕਸ ਕਰ ਦੇਵਾਂਗੇ, ਕੜਛੀ ਦੇ ਨਾਲ ਮਿਕਸ ਨਹੀਂ ਹੋ ਰਿਹਾ ਸੀਗਾ। ਇਸ ਤਰ੍ਹਾਂ ਆਪਾਂ ਸਾਰਾ ਜਿਹੜਾ ਮਿਕਸ ਕਰ ਦਿੱਤਾ ਹੈ ਤੇ ਠੰਡਾ ਹੋਣ ਤੇ ਹੀ ਖੰਡ ਜਾਂ ਚੀਨੀ ਤੁਸੀਂ ਐਡ ਕਰਨੀ ਆ, ਗਰਮ ਗਰਮ ਦੇ ਵਿੱਚ ਨਹੀਂ ਐਡ ਕਰਨੀ ਹੈਗੀ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਆਪਾਂ ਇਹਦੇ ਗੋਲ ਗੋਲ ਲੱਡੂ ਆ ਜਿਹੜੇ ਉਹ ਬਣਾ ਲਵਾਂਗੇ। ਤੁਸੀਂ ਚਾਹੋ ਇਹਦੀ ਬਰਫੀ ਵੀ ਹੈ ਜਿਹੜੀ ਉਹ ਵੀ ਜਮਾ ਸਕਦੇ ਹੋ। ਬਿਲਕੁਲ ਪਰਫੈਕਟ ਜੰਮ ਕੇ ਤਿਆਰ ਹੋ ਗਏ। ਇਹਨੂੰ ਸੈੱਟ ਕਰਕੇ ਆ ਜਿਹੜਾ ਥੋੜੀ ਦੇਰ ਲਈ ਫ੍ਰਿਜ ਦੇ ਵਿੱਚ ਰੱਖ ਦਿਓ। ਜੇ ਗਰਮੀ ਆ, ਜੇ ਸਰਦੀ ਆ ਤਾਂ ਤੁਸੀਂ ਇਹਨੂੰ ਬਾਹਰਲੀ ਬਾਰਾਂ ਘੰਟੇ ਲਈ ਆ ਜਿਹੜਾ ਰੱਖ ਸਕਦੇ ਹੋ। ਤੇ ਆਪਣੇ ਬਣ ਕੇ ਤਿਆਰ ਹੋ ਗਏ ਆ ਲੱਡੂ। ਇਹਦੇ ਆਪਾਂ ਜਿਹੜੇ ਵੱਟ ਲਵਾਂਗੇ ਇਸ ਤਰ੍ਹਾਂ, ਵੱਡਾ ਛੋਟਾ ਜਿੱਦਾਂ ਦਾ ਵੀ ਤੁਸੀਂ ਲੱਡੂ ਆ ਜਿਹੜਾ ਵੱਟਣਾ ਹੈ ਉਸ ਤਰੀਕੇ ਦੇ ਨਾਲ ਵੱਟ ਸਕਦੇ ਹੋ। ਕਿਸੇ ਨੂੰ ਵੀ ਖਿਲਾਓਗੇ ਕੋਈ ਪਹਿਚਾਣ ਹੀ ਨਹੀਂ ਸਕਦਾ ਕਿ ਬਾਜ਼ਾਰ ਤੋਂ ਲਿਆਂਦੇ ਨੇ ਜਾਂ ਤੁਸੀਂ ਆਪ ਬਣਾਏ ਨੇ, ਜਾਂ ਫਿਰ ਬੱਚਿਆਂ ਨੂੰ ਵੀ ਤੁਸੀਂ ਬਣਾ ਕੇ ਦੇ ਸਕਦੇ ਹੋ। ਬਿਲਕੁਲ ਹੈਲਦੀ ਚੀਜ਼ ਆ, ਦੇਸੀ ਘੀ ਦੇ ਬਣਾ ਕੇ ਦਿਓ, ਬੱਚਿਆਂ ਲਈ ਬਹੁਤ ਹੀ ਜ਼ਿਆਦਾ ਹੈਲਦੀ ਆ। ਬੇਸਣ ਵੀ ਹੈਲਦੀ ਆ ਤੇ ਬਣ ਵੀ ਆਸਾਨ ਤਰੀਕੇ ਦੇ ਨਾਲ ਜਾਂਦੇ ਨੇ ਤੇ ਤੁਹਾਨੂੰ ਜ਼ਿਆਦਾ ਮਿਹਨਤ ਕਰਨ ਦੀ ਜ਼ਰੂਰਤ ਨਹੀਂ। ਬਾਜ਼ਾਰ ਦੇ ਵਿੱਚ ਪਤਾ ਨਹੀਂ ਕੀ ਕੀ ਪਾ ਕੇ ਦਿੰਦੇ ਨੇਗੇ ਸਾਨੂੰ।
ਇਸ ਤਰ੍ਹਾਂ ਤੁਸੀਂ ਇੱਕ ਹੱਥ ਦੇ ਨਾਲ ਵੀ ਇਹ ਜਿਹੜਾ ਲੱਡੂ ਬਿਲਕੁਲ ਪਰਫੈਕਟ ਵੱਟ ਕੇ ਤਿਆਰ ਕਰ ਸਕਦੇ ਹੋ, ਜਿਵੇਂ ਕਿ ਹਲਵਾਈ ਵੱਟਦੇ ਆ। ਇਸੇ ਤਰ੍ਹਾਂ ਆਪਾਂ ਸਾਰੇ ਲੱਡੂ ਆ ਜਿਹੜੇ ਤਿਆਰ ਕਰ ਲਵਾਂਗੇ। ਜੇ ਤੁਹਾਨੂੰ ਨਾਰੀਅਲ ਦਾ ਫਲੇਵਰ ਪਸੰਦ ਆ ਤਾਂ ਤੁਸੀਂ ਨਾਰੀਅਲ ਦਾ ਬੁਰਾਦਾ ਵੀ ਇਹਦੇ ਵਿੱਚ ਐਡ ਕਰ ਸਕਦੇ ਹੋ। ਸਾਰੇ ਲੱਡੂ ਮੈਂ ਵੱਟ ਲਏ ਆ, ਇਹਨੂੰ ਪਿਸਤੇ ਦੇ ਨਾਲ ਗਾਰਨਿਸ਼ ਆਪਾਂ ਕਰ ਲਵਾਂਗੇ ਸਾਰਿਆਂ ਨੂੰ। ਤੁਸੀਂ ਚਾਹੋ ਸਿੰਪਲ ਵੀ ਇਹ ਜਿਹੜਾ ਰੱਖ ਸਕਦੇ ਹੋ। ਲੋ ਜੀ, ਬੇਸਣ ਦੇ ਲੱਡੂ ਆਪਣੇ ਮਿੰਟਾਂ ਦੇ ਵਿੱਚ ਬਣ ਕੇ ਤਿਆਰ ਹੋ ਗਏ ਨੇ। ਜੇ ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਕਰ ਦਿਓ। Thank you ਜੀ। ਮਿਲਾਂਗੇ ਕਿਸੇ ਨਵੀਂ ਰੈਸਪੀ ਦੇ ਵਿੱਚ, ਨਵੀਂ ਵੀਡੀਓ ਦੇ ਵਿੱਚ।